ਕੱਲ੍ਹ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਪਰਸੋਂ ਰਾਤ ਨੂੰ ਵਾਪਰੀ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਦਾਗਾ। ਔਰ ਦੂਸਰਾ, ਇਸ ਕੇਸ ਦੇ ਅੰਦਰ ਹੁਣ ਤੱਕ 16 ਵਿਅਕਤੀ ਜਿਹੜੇ ਨੇਗੇ ਉਹਨਾਂ ਦੀ ਅਰੈਸਟ ਹੋ ਚੁੱਕੀ ਆ। ਕਿਹੜੀ ਜਗ੍ਹਾ ਤੋਂ ਇਹ ਜਿਹੜਾ ਮਿਥਨੋਲ ਕੈਮੀਕਲ ਸੀਗਾ, ਕਿਹੜੀ ਜਗ੍ਹਾ ਤੋਂ ਪਰਚੇਜ਼ ਕੀਤਾ ਗਿਆ? ਇਹ ਦਿੱਲੀ ਤੋਂ ਪਰਚੇਜ਼ ਕੀਤਾ ਗਿਆ ਔਰ ਵਾਇਆ ਰੂਟ ਲੁਧਿਆਣਾ ਆਇਆ। ਉਹ ਕਿੱਥੇ ਤੱਕ ਪਹੁੰਚਿਆ? ਉਹਦੇ ਅੰਦਰ ਹੁਣ ਤੱਕ 16 ਵਿਅਕਤੀ ਜਿਹੜੇ ਨੇਗੇ ਉਹ ਅਰੈਸਟ ਹੋ ਚੁੱਕੇ ਨੇਗੇ ਔਰ ਇਨਵੈਸਟੀਗੇਸ਼ਨ ਚੱਲ ਰਹੀ ਆ। ਇਨਵੈਸਟੀਗੇਸ਼ਨ ਦਾ ਹਜੇ ਪਹਿਲਾ ਦਿਨ ਸੀਗਾ। ਅੱਜ ਉਹ ਸਾਰੇ ਵਿਅਕਤੀ ਜਿਹੜੇ ਨੇਗੇ ਆਨਰੇਬਲ ਕੋਰਟ ਦੇ ਅਧੀਨ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਨੇ। ਕੋਰਟ ਤੋਂ ਫਰਦਰ ਰਿਮਾਂਡ ਲੈ ਕੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਹੋਊਗੀ। ਕਿਸੇ ਵੀ, ਚਾਹੇ ਕੋਈ ਪੋਲੀਟੀਕਲ ਵਿਅਕਤੀ ਆ, ਚਾਹੇ ਕੋਈ ਨਾਨ ਪੋਲੀਟੀਕਲ ਵਿਅਕਤੀ ਆ, ਚਾਹੇ ਕੋਈ ਆਫੀਸਰ ਆ, ਜਿਹੜਾ ਵੀ ਅਧਿਕਾਰੀ ਜ਼ਿੰਮੇਵਾਰ ਆ, ਉਹਦੇ ਖਿਲਾਫ ਠੋਕ ਕੇ ਕਾਰਵਾਈ ਹੋਊ।
ਅੱਛਾ, 302 ਸਰ ਇਹਦੇ ਚ ਲੱਗੇਗੀ, ਕਿਉਂਕਿ ਮੁੱਖ ਮੰਤਰੀ ਖੁਦ ਕਹਿ ਰਹੇ ਨੇ ਕਿ ਇਹ ਤਾਂ ਕਤਲ ਦੇ।
ਬਿਲਕੁਲ, ਇੱਕ ਕਤਲ ਆ। ਮੈਂ ਦੱਸਦਾ, ਇੱਕ ਡਿਜ਼ਾਈਨ ਤਿਆਰ ਕੀਤਾ ਗਿਆ। ਮਿਥਨੋਲ ਇੱਕ ਕੈਮੀਕਲ ਆ। ਇਥਨੋਲ ਜਿਹੜਾ ਹਿਊਮਨ ਕੰਜ਼ੰਪਸ਼ਨ ਲਈ ਆ, ਮਨੁੱਖ ਦੇ ਲਈ ਆ, ਜਿਹਤੋਂ ਸ਼ਰਾਬ ਤਿਆਰ ਹੁੰਦੀ ਆ, ਔਰ ਮਿਥਨੋਲ ਜਿਹੜਾ ਉਹ ਇੱਕ ਕੈਮੀਕਲ ਆ, ਉਹ ਫੈਕਟਰੀਆਂ ਦੇ ਲਈ, ਰੰਗ ਰੋਗਨ ਦੇ ਲਈ, ਲੱਕੜ ਦੇ ਲਈ, ਬਹੁਤ ਸਾਰੇ ਪ੍ਰੋਡਕਟ ਦੇ ਅੰਦਰ ਉਹ ਯੂਜ਼ ਹੁੰਦਾਗਾ। ਔਰ ਉਹ ਜਿਹੜਾ ਪ੍ਰੋਡਕਟ ਆ ਉਹਨੂੰ ਲਿਆ ਕੇ ਮਨੁੱਖ ਦੇ ਉੱਤੇ ਵਰਤਣਾ ਔਰ ਜਾਲੀ ਫਰਜ਼ੀ ਬਰਗਲਾ ਕੇ ਸੋਚਦੇ ਹੋਏ ਕਿ ਮੈਨੂੰ ਪਤਾ ਹੁੰਦੇ ਹੋਏ, ਦੋਸ਼ੀ ਨੂੰ ਪਤਾ ਹੁੰਦੇ ਹੋਏ ਕਿ ਕਿਸ ਕੰਮ ਲਈ ਆ, ਫਿਰ ਉਹਨੂੰ ਯੂਜ਼ ਕਰਨਾ, ਬਿਲਕੁਲ ਇਹ ਕਤਲ ਦੀ ਧਾਰਾ ਦੇ ਅਧੀਨ ਜਿਹੜਾ ਉਹ ਆਉਂਦਾਗਾ। ਸੋ ਇਹਦੇ ਲਈ ਜਿਹੜਾ ਅਲਕੋਹਲ ਐਕਟ ਦੀ ਧਾਰਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹਨਾਂ ਦੀ ਮਿਥਨੋਲ ਦੀ Industries Development and Regulation Act 1951 ਦਾ ਅਧੀਨ ਜਿਹੜਾ ਇਹਨੂੰ ਰੈਗੂਲੇਟ ਕੀਤਾ ਗਿਆ ਹੈਗਾ। ਸੋ ਮੈਂ ਕੰਸਰਨਡ ਅਥਾਰਟੀਜ਼ ਨਾਲ ਅਸੀਂ ਗੱਲ ਕਰ ਰਹੇ ਹਾਂਗੇ ਕਿ ਇਹਦੇ ਲਈ ਰੈਗੂਲੇਸ਼ਨ ਜਿਹੜੇ ਨੇਗੇ, ਇਹਦੇ ਲਈ ਰੂਲ ਐਂਡ ਰੈਗੂਲੇਸ਼ਨ ਉਹ ਸੈਂਟਰ ਸਰਕਾਰ ਨੇ ਤੈਅ ਕਰਨੇ ਨੇਗੇ। ਇੰਡਸਟਰੀ ਐਕਟ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ, ਜਿਹੜੇ ਮਿਥਨੋਲ ਨੂੰ, ਕੈਮੀਕਲ ਨੂੰ ਕਿ ਕਿਸ ਤਰ੍ਹਾਂ ਓਪਨ ਮਾਰਕੀਟ 'ਚ ਵੇਚਣਾ ਹੈਗਾ, ਉਹਦੇ ਲਈ ਕੇਂਦਰ ਸਰਕਾਰ ਨੇ ਰੂਲ ਐਂਡ ਰੈਗੂਲੇਸ਼ਨ ਤੈਅ ਕਰਨੇ ਨੇ। ਅਸੀਂ ਕੇਂਦਰ ਸਰਕਾਰ ਦੇ ਨਾਲ ਵੀ ਰਾਬਤਾ ਕਾਇਮ ਕਰ ਰਹੇ ਹਾਂ ਤਾਂ ਕਿ ਉਹ ਰੂਲ ਐਂਡ ਰੈਗੂਲੇਸ਼ਨ ਬਣਾਵੇ। ਇਹਦੀ ਜਿਹੜੀ ਵਿਕਰੀ ਆ ਉਹਦੇ ਉੱਤੇ ਕੋਈ ਅੰਸ਼ਕ ਲੱਗਿਆ ਹੋਣਾ ਚਾਹੀਦਾ, ਨਹੀਂ ਓਪਨ ਮਾਰਕੀਟ। ਇਹ ਤਾਂ ਜਿਹੜਾ ਹੁਣ ਉਹਨਾਂ ਨੇ ਐਮਾਜ਼ੋਨ ਤੋਂ ਜਾਂ ਜਿਹੜੀਆਂ ਵੀ ਕੰਪਨੀਆਂ ਆਨਲਾਈਨ ਵਿਕਰੀ ਕਰਦੀਆਂ ਨੇ, ਆਨਲਾਈਨ ਸੇਲ ਕਰਦੀਆਂ ਨੇ, ਉਹਨੂੰ ਸਾਰੀਆਂ ਰਾਹੀਂ ਮਿਲ ਸਕਦਾ। ਕੱਲ੍ਹ ਨੂੰ ਕੋਈ ਵੀ ਵਿਅਕਤੀ ਲਿਆ ਕੇ ਬਣਾ ਕੇ ਘਰੇ ਵੇਚ ਸਕਦਾ ਗਾ।
ਅੱਜ ਵੀ ਮਿਲ ਰਿਹਾ ਜੀ, ਹੁਣ ਵੀ ਮਿਲ ਰਿਹਾ।
ਸੋ ਇਹਦਾ ਮਿਸਯੂਜ਼ ਕਿਸ ਤਰ੍ਹਾਂ ਗਾ, ਇਹਦਾ ਮਿਸਯੂਜ਼ ਕਿਵੇਂ ਰੋਕਣਾ ਗਾ, ਸੋ ਉਹਦੇ ਲਈ ਅਸੀਂ ਰਾਬਤਾ ਕਾਇਮ ਕਰ
ਸਰ, 2020 ਦੇ ਵਿੱਚ ਵੀ ਉਸ ਏਰੀਆ ਦੇ ਵਿੱਚ ਬੜੀ ਟ੍ਰੈਜਡੀ ਹੋਈ ਸੀਗੀ ਤੇ ਜਿਹੜੇ ਬੜੇ ਆਫੀਸਰ ਨੇ, ਆਪਾਂ ਕਹੀਏ ਜਿਹੜੇ ਡਿਸਟਿਲਰੀ ਦੇਖਦੇ ਨੇ, ਉਹ ਪਹਿਲਾਂ ਵੀ ਸੀਗੇ ਮੌਜੂਦ ਉੱਥੇ ਹੀ, ਉਸੇ ਏਰੀਆ ਨੂੰ ਸਾਰੇ ਨੂੰ ਦੇਖਦੇ ਸੀਗੇ, ਹੁਣ ਵੀ ਉਹੀ ਦੇਖ ਰਹੇ ਨੇ ਤਕਰੀਬਨ। ਤੇ ਕਿਆ ਉਹਨਾਂ ਦੀ ਜਿਹੜੀ ਆਪਾਂ ਕਹੀਏ ਵਿਜੀਲੈਂਸ ਨਹੀਂ ਸੀਗੀ ਕਿ ਹੁਣ ਐਡੀ ਵੱਡੀ ਘਟਨਾ ਹੋ ਸਕਦੀ ਹੈ?
ਇਹ ਡਿਸਟਿਲਰੀ ਨਾਲ ਸੰਬੰਧਿਤ ਸਵਾਲ ਹੀ ਹੈ ਨਹੀਂ ਨਾ ਇਹਦਾ। ਇਹ ਤਾਂ ਕੈਮੀਕਲ ਹੀ ਅਲੱਗ ਆ। ਜਿਹੜਾ ਡਿਸਟਿਲਰੀ ਦੇ ਅੰਦਰ ਉਹ ਇਥੇਨੋਲ ਬਣਦਾਗਾ, ਉਹ ਹਿਊਮਨ ਕੰਜ਼ੰਪਸ਼ਨ ਦੇ ਲਈ ਬਣਦਾਗਾ। ਇਹਦਾ ਮਿਥਨੋਲ ਦਾ ਕੈਮੀਕਲ ਰਿਐਕਸ਼ਨ ਹੋਰ ਆ। ਇਹ ਸਮਝਣ ਦੀ ਗੱਲ ਆ। ਇਹ ਜਿਹੜੀਆਂ ਸਾਡੀਆਂ ਡਿਸਟਿਲਰੀਆਂ ਨੇਗੀਆਂ ਪੰਜਾਬ ਦੀਆਂ, ਉਹਨਾਂ ਦੇ ਅੰਦਰ ਮਿਥਨੋਲ ਤਿਆਰ ਨਹੀਂ ਹੁੰਦਾ।
ਨਹੀਂ, ਸਵਾਲ ਇਸ ਲਈ ਸੀਗਾ।